ਓਏ ਪੁੱਤ, ਜਾਓ ਟਰੈਕਟਰ ਖੇਤ ਲੈ ਜਾਓ।
ਜਾ ਲਿਆ ਕੱਢ ਕੇ ਟਰੈਕਟਰ ਯਾਰ।
ਉਹ ਯਾਰ ਟਰੈਕਟਰ ਨਾਲੋਂ ਤਾਂ ਆਪਾਂ ਨਾ ਰੇੜੀ ਲੈ ਜਾਂਦੇ, ਬਲਦ ਜੋੜ ਕੇ ਚੱਲ ਵੜ ਬਾਈ ਬਣ ਕੇ, ਉਹਤੇ ਨਹੀਂ ਮੈਂ ਜਾਂਦਾ ਜੁੰਦਾ। ਕੱਲ ਤਾਂ ਉਹਦਾ ਕੰਮ ਕਰਾਇਆ ਯਾਰ, ਫੇਰ ਖੜ ਗਿਆ ਉਹਦਾ ਲੈ ਹੁਣ।
ਉਹ ਕੋਈ ਨਾ ਪੁੱਤ, ਧੱਕਾ ਲਾ ਕੇ ਲੈ ਜਾਓ।
ਬਾਈ ਸਾਥੋਂ ਰੋਜ਼ ਧੱਕਾ ਹੀ ਲੱਗਦਾ, ਪੱਸਲ ਇਕੱਠੇ ਹੋ ਜਾਂਦੇ ਆ ਯਾਰ, ਧੱਕਾ ਲਾ ਲਓ ਬਾਪੂ, ਤੂੰ ਤਾਂ ਕਹਿ ਦਿੰਨਾਗਾ।
ਉਹ ਕੋਈ ਨਾ ਯਾਰ ਬਾਈ, ਡੰਗ ਲਾਉਣਾ ਆਪਾਂ ਡੰਗ ਲਾ ਲੈਂਦੇ ਆ ਯਾਰ।
ਓਏ ਸ਼ੇਰਾ, ਟਾਈਮ ਕੱਢਣਾ ਆਪਾਂ।
ਬੱਬੂ ਮੇਰੀ ਗੱਲ ਸੁਣੋ, ਇਹਦਾ ਆਪਾਂ ਨੂੰ ਘਰੇ ਬੈਠਾ ਕਹਿ ਜਾਂਦਾ, ਹੁਕਮ ਲਾ ਦਿੰਦਾ ਚੌਧਰੀ ਬਣ ਕੇ ਖੇਤ ਜਾ ਵੜੋ, ਸਾਰਿਆਂ ਟਰੈਕਟਰ ਲੈਂਦੇ, ਆਪਣੇ ਕੋਲੇ ਉਹੀ ਆ ਫਿੱਟ ਫਿੱਟ ਯਾਰ, ਲਾ ਲਓ ਧੱਕਾ ਜਾ ਵੜੋ, ਲਾ ਲਓ ਧੱਕਾ ਜਾ ਵੜੋ।
ਓਏ ਪੁੱਤ, ਮੇਰਾ ਵੀ ਜੀ ਕਰਦਾ ਗਾ ਟਰੈਕਟਰ ਲੈਣ ਨੂੰ। ਪਹਿਲਾਂ ਆਪਾਂ ਤੇਰੀ ਭੈਣ ਦਾ ਵਿਆਹ ਕਰਕੇ ਹਟਿਆ ਯਾਰ, ਉਦੋਂ ਬਾਅਦ ਘਰ ਪਾਇਆ ਗਾ। ਹੁਣ ਇੰਨੇ ਕਿੰਨੇ ਕੁ ਆਪਣੇ ਕੋਲ ਕਮਾਈ ਕਿੰਨੀ ਕਾ?
ਉਹ ਇੱਥੋਂ ਧੱਕਾ ਲਾ ਕੇ ਸਟਾਰਟ ਕਰਦੇ ਆ, ਮੁੜ ਕੇ ਖੇਤ ਕਿਸੇ ਨੂੰ ਬਾਜ ਮਾਰਨੀ ਪੈਂਦੀ ਆ, ਬਾਈ ਧੱਕਾ ਲਵਾਈ ਟਰੈਕਟਰ ਸਟਾਰਟ ਕਰਾ ਦੇ, ਨਾਲੇ ਤਾਂ ਅਗਲਾ ਹੱਸਦਾ ਨਾਲੇ ਝੇਡਾਂ ਕਰਦਾ।
ਉਹ ਚੱਲ ਕੋਈ ਨਾ ਬਾਈ, ਇੱਕ ਦੋ ਦਿਨਾਂ ਦਾ ਕੰਮ ਆ।
ਕੋਈ ਗੱਲ ਨਹੀਂ ਬਾਈ, ਸਾਰਾ ਕੁਝ ਸਹਿਣਾ ਪੈਂਦਾ ਪੁੱਤ।
ਓ ਕਿਵੇਂ ਆ ਤਾਇਆ?
ਉਹ ਯਾਰ ਮੈਨੂੰ ਨਹੀਂ ਪਤਾ ਯਾਰ, ਆਹ ਚੱਕੋ ਯਾਰ ਟਰੈਕਟਰ ਆ, ਤੂੰ ਲਿਆਈ ਯਾਰ।
ਠੀਕ ਆ, ਠੀਕ ਆ ਮਿੰਟੂ ਪੁੱਤ।
ਓ ਕਿਵੇਂ ਰੌਲਾ ਆ ਪਾਈ ਜਾਂਦੇ ਹੋ kinder ਯਾਰ, ਕੀ ਹੋ ਗਿਆ?
ਓਏ ਰੌਲਾ ਯਾਰ ਮਿੰਟੂ ਯਾਰ, ਟਰੈਕਟਰ ਆ ਸਾਡਾ ਯਾਰ, ਉਹ ਤੀਜੇ ਦਿਨ ਖਰਾਬ ਹੋ ਜਾਂਦਾ ਕਿ ਲੈ ਜਾਓ, ਇੱਥੋਂ ਧੱਕਾ ਲਾ ਕੇ ਜਾਣਾ ਪੈਂਦਾ, ਉੱਥੋਂ ਫਿਰ ਧੱਕਾ ਲਿਆ ਕੇ ਲਾਉਣਾ ਪੈਂਦਾ ਯਾਰ।
ਹਾਂ
ਉਹ ਮਿੰਟੂ ਪੁੱਤ, ਤੂੰ ਸਿਆਣਾ ਗਾ। ਮੈਂ ਇਹਨੂੰ ਕਿਹਾ ਗਾ ਵੀ ਆਪਾਂ ਕੁੜੀ ਦਾ ਵਿਆਹ ਕਰਕੇ ਹਟਿਆ, ਘਰ ਪਾ ਕੇ ਹਟਿਆ, ਆਪਾਂ ਹੱਥ ਕਿੰਨਾ ਟਾਈਟ ਆ ਆਪਣਾ।
ਹਾਂ ਹਾਂ ਹਾਂ।
ਇਹ ਸਮਝਦਾ ਨਹੀਂ ਯਾਰ।
ਆਪਣੇ ਤਾਂ ਬਈ ਹੱਥ ਖੜੇ ਹੈਗੇ, ਇਹਨੂੰ ਭੇਜ ਦੇ ਜਾਂ ਆਪ ਜਾ ਵੜਾ, ਮੈਨੂੰ ਨਹੀਂ ਪਤਾ, ਮੈਂ ਤਾਂ ਉੱਥੇ ਜਾਂਦਾ ਨਹੀਂ ਯਾਰ।
ਉਹ ਯਾਰ ਕਾਹਨੂੰ ਲੜਦੇ ਹੁੰਦੇ ਹੋ, ਘਰੇ ਕਲੇਸ਼ ਪਾਈ ਜਾਂਦੇ ਹੋ ਨਿੱਕੀ ਨਿੱਕੀ ਗੱਲ ਤੇ ਤੁਸੀਂ ਯਾਰ, ਐਂ kinder?
ਬਸ ਨਿੱਕੀ ਨਿੱਕੀ ਗੱਲ ਦੇਖੋ, ਸਾਡੇ ਪੱਸਲ ਇਕੱਠੇ ਹੋ ਗਏ ਯਾਰ, ਕਿਤੇ ਇਹਦੇ ਦਰਦ ਹੋਣ ਲੱਗ ਜਾਂਦਾ, ਕਿਤੇ ਮੇਰੇ, ਤੜਕੇ ਇੱਥੋਂ ਧੱਕਾ ਲਾਓ, ਉਧਰੋਂ ਫੇਰ ਲਓ ਹੱਥ ਨੇ ਯਾਰ।
ਨਹੀਂ ਗੱਲ ਤਾਂ ਤਾਇਆ ਇਹਦੀ ਵੀ ਸਹੀ ਆ ਯਾਰ, ਐ ਹੁਣ।
ਮੀਂਹ ਪਈ ਜਾਂਦੇ ਹੈਗੇ, ਪਈਆਂ ਤਾਂ ਖਰਾਬ ਹੋਈਆਂ ਪਈਆਂ ਨੇ।
ਓਏ ਪੁੱਤ, ਆਪਦਾ ਘਰ ਵੀ ਦੇਖੀਦਾ ਹੁੰਦਾਗਾ, ਅੱਡੀਆਂ 'ਚ ਆਖੇ ਫਾਹੇ ਵੀ ਨਹੀਂ ਲਏ ਜਾਂਦੇ।
ਫਿਰ ਉਹਨੂੰ ਵੇਚਦੇ ਕਬਾੜ ਚਾਹੀਦਾ, ਰੇਹੜੀ ਤੇ ਜਾ ਵੜਿਆ ਕਰਾਂਗੇ ਯਾਰ।
ਓਏ ਚੱਲ ਕੋਈ ਨਾ, ਤੂੰ ਘਬਰਾ ਨਾ, ਮੇਰੀ ਗੱਲ ਸੁਣ ਤਾਇਆ, ਮੈਂ ਬੈਠਾ ਯਾਰ, ਮੈਂ ਕਦੋਂ ਕੰਮ ਆਊਂ ਤੁਹਾਡੇ? ਮੇਰੇ ਕੋਲੇ ਸਾਰਾ ਹੱਲ ਹੈਗਾ, ਸਾਰਾ ਕੁਝ ਕਰਾ ਦਾਂਗੇ।
ਉਹ ਬਾਈ ਬਣ ਕੇ ਸਾਨੂੰ ਟਰੈਕਟਰ ਦਵਾ ਦੇ, ਜਿਵੇਂ ਮਰਜ਼ੀ ਕਰ ਯਾਰ।
ਉਹ ਟਰੈਕਟਰ ਦਬਾ ਦੂੰ ਕਿੰਦਰਾ, ਮੈਂ ਬੈਠਾ ਯਾਰ, ਮੈਂ ਤਾਂ ਇੰਨਾ ਸੋਚਦਾ ਤੁਹਾਡਾ ਯਾਰ।
ਓਏ ਪੁੱਤ, ਆਪਾਂ ਇਹਦਾ ਹੀ ਕੰਮ ਕਰਾ ਲਾਂਗੇ, ਆਪਾਂ ਹੋਰ ਟਰੈਕਟਰ ਯਾਰ ਆਪਣੇ
ਮੈਂ ਨਹੀਂ ਫਿਰ ਮੈਂ ਤਾਂ ਫਿਰ ਮੈਂ ਨਹੀਂ ਜਾਂਦਾ ਖੇਤ, ਇਹਨੂੰ ਭੇਜ ਦਿਆ ਕਰ, ਤੁਸੀਂ ਕਰ ਲਓ 2 ਮਹੀਨੇ ਖੇਤੀ।
ਓਏ ਮੇਰਾ ਸ਼ੇਰ, ਆਪਣੇ ਕੋਲੇ ਕਿੱਥੇ ਗੁੰਜਾਇਸ਼ ਆ ਹੋਰ ਟਰੈਕਟਰ ਲੈਣ ਦੀ?
ਓਏ ਆਹ ਇਹਦੀ ਗੱਲ ਤਾਂ ਸੁਣ ਲਾ, ਕਹੀ ਤਾਂ ਜਾਂਦਾ ਮਿੰਟੂ।
ਓਏ ਤਾਇਆ ਗੱਲ ਤਾਂ ਸੁਣ ਲਾ ਤੂੰ ਮੇਰੀ, ਸਾਰੀ ਸੈਟਿੰਗ ਹੈਗੀ ਆ, ਮੈਂ ਬੈਂਕ ਵਾਲੇ ਜਾਣਦੇ ਆਪਾਂ ਨੂੰ ਬੰਦੇ, ਠੀਕ ਹੈ?
ਹੂੰ।
ਸੋਡਾ ਲੋਨ ਦਾ ਕਰਵਾ ਕੇ ਸਿਸਟਮ ਘੱਟੋ ਘੱਟ ਕਰਵਾ ਦਾਂਗੇ। ਇੱਕ ਵਾਰ ਜਦੋਂ ਟਰੈਕਟਰ ਲੈ ਲਿਆ, ਹੌਲੀ ਹੌਲੀ ਕਿਸ਼ਤਾਂ ਭਰੀ ਜਾਇਓ।
ਉਹ ਕਾ ਓਏ ਮੇਰੀ ਗੱਲ ਤਾਂ ਸੁਣੋ, ਆਪਾਂ ਸਾਰਾ ਦਿਨ ਕੰਮ
ਉਹ ਨਾ ਉਹ ਭਰਾਵਾ, ਨਾ ਨਾ ਭਰਾਵਾ, ਡਰ ਲੱਗਦਾ।
ਓਏ ਬੱਬੂ, ਬੰਦੇ
ਕਰਦੇ ਆਂ।
ਓਏ ਪੁੱਤ, ਆਪਾਂ ਮਹੀਨੇ ਬਾਅਦ ਕਿਸ਼ਤ ਕਿੱਥੋਂ ਕੱਢਿਆ
ਜਾਣਦੇ ਆਪਾਂ ਨੂੰ ਉਹ।
ਮੇਰੀ ਗੱਲ ਸੁਣੋ, ਸਾਰਾ ਦਿਨ ਆਪਾਂ ਕੰਮ ਕਰਦੇ ਆ, ਉਹਦਾ ਕਿਸ਼ਤ ਐ ਨਹੀਂ ਹੁੰਦਾ, ਮਹੀਨੇ ਬਾਅਦ ਦਾ ਨਹੀਂ ਹੁੰਦਾ, ਉਹਦਾ ਟਾਈਮ ਦੇ ਦਿੰਦੇ ਆਪਾਂ 6 ਮਹੀਨਿਆਂ ਦੀ
ਕਰਾਂਗੇ?
ਉਹ ਯਾਰ ਕੰਮ ਕਰਦੇ ਆ ਤਾਂ ਯਾਰ, ਕੰਮ ਕਰਕੇ ਜੋ ਟਰੈਕਟਰ ਨਵਾਂ ਹੋ ਗਿਆ, ਕੰਮ ਦੁੱਗਣਾ ਹੋਊ, ਆਪੇ ਕਿਸ਼ਤ ਨਿਕਲੀ ਜਾਇਆ ਕਰੂਗੀ ਯਾਰ।
ਕਰਾ ਲਾ ਫਸਲ ਆਈ ਤੋਂ।
ਓਏ ਓਏ
ਤੈਨੂੰ ਕੀ ਪਤਾ ਮਹੀਨੇ ਬਾਅਦ 6 ਮਹੀਨਿਆਂ ਬਾਅਦ ਹੋ ਜਾਂਦੀ ਹੁੰਦੀ ਹੈ ਕਿਸ਼ਤ।
ਓਏ ਆਪਣੇ ਕੋਲੇ ਬਾਈ ਐਡੇ ਸੰਦ ਜਿਹੜਾ ਹੈ ਨਹੀਂ।
ਪੁੱਤ, ਆਪਾਂ ਨੂੰ ਪੁਰਾਣਾ ਟਰੈਕਟਰ ਕੰਮ ਦਈ ਜਾਂਦਾ ਨਾ ਯਾਰ।
ਓਏ ਆਪਾਂ ਤਾਂ ਆ, ਮੇਰੀ ਗੱਲ ਸੁਣ, ਫਸਲ ਜਦੋਂ ਆਪਣੀ 6 ਮਹੀਨਿਆਂ ਬਾਅਦ ਫਸਲ ਆਇਆ ਕਰੂ, ਆਪਾਂ ਕਿਸ਼ਤ ਹੀ ਉਦੋਂ ਕਰਾ ਲਾਂਗੇ।
ਇੱਕ ਓਏ ਹਾਂ ਹੋਰ ਹੁਣ ਕੁਛ ਨਹੀਂ ਹੁੰਦਾ।
ਮੈਨੂੰ ਜਾਣਦੇ ਆ ਬੰਦੇ, ਮੈਂ ਆਪ ਹੈਗਾ ਯਾਰ ਵਿੱਚ।
ਓਏ ਕਮਾਈ ਵੀ, ਮੇਰੀ ਗੱਲ ਸੁਣ ਬਾਪੂ, ਕਮਾਈ ਵੀ ਦੁੱਗਣੀ ਹੋ ਜੂ, ਮੇਰੀ ਗੱਲ ਮੰਨ ਤੂੰ ਯਾਰ, ਤੂੰ ਕਰ ਗੱਲ ਮਿੰਟੂ ਯਾਰ।
ਉਹ ਪੁੱਤ,
ਹਾਂ, ਤੁਸੀਂ ਰਾਏ ਕਰ ਲਓ ਆਪਸ ਵਿੱਚ।
ਹਾਂ ਓਏ ਬਸ ਬਸ ਯਾਰ ਬਾਬਾ, ਨਹੀਂ ਮਹਾ ਬਸ
ਓਏ ਪੁੱਤ, ਓਏ
ਹਾਂ
ਚੱਲ ਯਾਰ ਤੂੰ, ਉਹ ਬਸ ਹੁਣ ਚੁੱਪ ਕਰ ਜਾ ਯਾਰ, ਉਹ ਨਹੀਂ ਟੁੱਟਦੇ, ਕੁਛ ਨਹੀਂ ਹੁੰਦਾ, ਆ ਜਾ ਬੱਬੂ ਯਾਰ।
ਪੁੱਤ, ਪੈਸੇ ਤਾਂ ਅੱਗੇ ਆਪਣੇ ਸਿਰ ਟੁੱਟਦੇ ਆ।
ਮਿੰਟੂ ਦੱਸ ਦੂ ਆਪਾਂ ਨੂੰ।
ਚੱਲ ਦੇਖ ਲੈ ਬਾਪੂ ਫਿਰ, ਕੁਛ ਨਹੀਂ ਹੁੰਦਾ, ਇੱਕ ਵਾਰੀ ਦੇਖ ਲੈਨੇ ਇਹਦੇ ਕਹਿਣ ਤੇ।
ਓਏ ਪੁੱਤ ਤੂੰ ਸਮਝਾ ਇਹਨੂੰ,
ਹੋਰ ਉਹੀ ਆ ਉਹ ਕਰੀ ਜਾਣਾ ਬਾਪੂ, ਤੂੰ ਖੇਤ ਜਾਣਾ ਨਹੀਂ, ਸਾਨੂੰ ਪਤਾ ਨਾ।
ਇਹ ਤਾਂ ਜਿੱਦਾਂ ਕਰੀ ਜਾਂਦਾ, ਤੂੰ ਇਹਨੂੰ ਸਮਝਾ।
ਉਹ ਜਿੱਦਾਂ ਜੁਦਾ ਨਹੀਂ ਯਾਰ, ਤੂੰ ਗਰਮੀ ਇੱਥੇ ਬਹਿ ਜਾ।
ਆਪਾਂ ਇੱਕ ਵਾਰੀ ਗੱਲ ਸਮਝ ਲਈ ਉਹਨਾਂ ਦੀ, ਉਹ ਆਉਣਗੇ ਕੀ ਕਹਿੰਦਾ ਆਪਣਾ ਮਿੰਟੂ ਆ ਕੇ ਗਿਆ ਹੈਗਾ, ਆਪਾਂ ਗੱਲ ਤਾਂ ਸਮਝ ਲਈ ਉਹਨਾਂ ਦੀ ਫਿਰ।
ਆ ਜਾ ਤੂੰ, ਆ ਜਾ, ਆਪੇ ਕਰ ਦੂ ਹੱਲ ਯਾਰ ਉਹ, ਆ ਜਾ।
ਚੱਲ ਦੇਖ ਲਓ ਪੁੱਤ, ਦੇਖ।
ਹੈਂ ਠੀਕ, ਚੱਲ ਅਸੀਂ ਖੇਤ ਜਾ ਆਈਏ।
ਆ ਪੁੱਤ ਮੇਜ਼ ਕੁਰਸੀਆਂ ਜਿਹੀਆਂ ਕਿਵੇਂ ਲਾਈ ਬੈਠਾ?
ਓਏ ਉਹ ਤਾਂ ਬਾਪੂ ਮਿੰਟੂ ਨਾਲ ਨਹੀਂ ਆਪਣੀ ਗੱਲ ਹੋਈ ਸੀਗੀ, ਆਪਾਂ ਟਰੈਕਟਰ ਲੈਣਾਗਾ, ਲੋਨ ਜਾ ਕਰਾਉਣਾਗਾ, ਉਹ ਅੱਜ ਆਉਂਦਾ ਬੈਂਕ ਵਾਲ ਨੂੰ ਲੈ ਕੇ।
ਓਏ ਪੁੱਤ ਤੂੰ ਰਹਿਣ ਦੇ ਇਹੋ ਜਿਹੇ ਜੱਬ 'ਚ ਪੈਣ ਨੂੰ, ਆਪਣੇ ਤੋਂ ਤਾਂ ਪਹਿਲਾਂ ਨਹੀਂ ਆੜਤੀਆਂ ਦੇ ਪੈਸੇ ਲੈਂਦੇਗੇ, ਹੋਰ ਕਿੱਥੇ ਸਿਰ ਚੜਾਉਣਾ ਤੂੰ।
ਉਹ ਯਾਰ ਹੋਰ ਹੀ ਮਰੀ ਜਾਂਦਾ ਰਹਿਣਾ ਤੂੰ। ਜੇ ਚੀਜ਼ ਘਰੇ ਆਊਗੀ ਨਵੀਂ, ਕੰਮ ਕਰਾਂਗੇ, ਮਿਹਨਤ ਕਰਾਂਗੇ, ਉਹਦੇ ਨਾਲ ਦੁੱਗਣਾ ਕੰਮ ਹੋਊਗਾ, ਦੁੱਗਣੀ ਫਸਲ ਹੋਊਗੀ, ਫੇਰ ਹੀ ਮੋੜਾਂਗੇ ਆੜ੍ਹਤੀ ਇਹਦੇ। 20 ਸਾਲ ਹੋ ਗਏ ਤੇ ਇੱਥੋਂ ਤਾਂ ਮੁੜੇ ਨਹੀਂ ਆੜ੍ਹਤੀ ਦੇ ਪੈਸੇ ਫਿਰ।
ਓਏ ਮਿਹਨਤ ਤਾਂ ਆਪਾਂ ਨੂੰ ਦੂਜੇ ਟਰੈਕਟਰ ਨਾਲ ਵੀ ਕਰਦੇ ਹੀ ਆ ਆਪਾਂ ਪੁੱਤ।
ਤੂੰ ਕੀਤੀ ਆ ਉਹਦੇ 20 ਸਾਲਾਂ 'ਚ, ਤੂੰ ਕਿੰਨੇ ਕੁ ਮੋੜ ਤੇ ਆੜ੍ਹਤੀ ਇਹਦੇ? ਊਂ ਹੀ ਨਾ ਵਿੱਚ ਲੱਤਾਂ ਡਾਇਆ ਕਰ ਗੱਲ ਦੇ।
ਓਏ ਪੁੱਤ ਮੈਂ ਤੁਹਾਨੂੰ ਪੜ੍ਹਾ ਲਿਆ ਲਿਖਾ ਲਿਆ, ਹੋਰ ਮੈਂ ਕੀ ਕਰਦਾ?
ਤੇ ਪੜ੍ਹਾ ਲਿਖਾ ਕੇ ਫਿਰ ਸਾਡੇ ਤੇ ਸਾਨ ਕਰਦਾ, ਹਰ ਇੱਕ ਦਾ ਮਾਂ ਪਿਓ ਹੀ ਕਰਦਾ ਏ, ਅਸੀਂ ਨੀ ਤੇਰੀ ਸੇਵਾ ਕਰਦੇ ਗੇ। ਊਂ ਹੀ ਗਾਂ ਦੀ ਗਾਂ ਘਣੇ ਪਾਈ ਜਾਂਦਾ ਤੂੰ।
ਸੇਵਾ ਤਾਂ ਕਰਦੇ ਆ ਪੁੱਤ।
ਟਰੈਕਟਰ ਲੈ ਲੈਣ ਦੇ, ਨੰਨਾ ਨਾ ਪਾ, ਆਪ ਹੀ ਕਰ ਲਿਆ ਕਰਾਂਗੇ ਕੰਮ ਅਸੀਂ। ਪਸਲ ਉਹਦੇ ਇਕੱਠੇ ਹੋ ਰਹਿੰਦੇ, ਪਸਲ ਮੇਰੇ ਇਕੱਠੇ ਹੋ ਰਹਿੰਦੇ ਹੈਗੇ। ਊਂ ਹੀ ਮਰੀ ਜਾਣਾ। ਇੱਕ ਦਿਨ ਜਾ ਕੇ ਦੇਖੀ ਉਹਤੇ ਐਂ ਬੁੜਕਦਾ ਬੰਦਾ ਫਿੱਟ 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 ਆ ਕਰ ਲੇਗਾ ਖੇਤਾ।
ਓਏ ਪੁੱਤ ਆਪਦੀ ਚਾਦਰ ਦੇਖ ਕੇ ਪੈਰ ਪਸਾਰਨਾ ਚਾਹੀਦਾ।
ਓਏ ਚਾਦਰ ਨੂੰ ਕੀ ਹੁੰਦਾ, ਕੰਮ ਕਰਦੇ 6 ਮਹੀਨਿਆਂ ਬਾਅਦ ਯਾਰ ਕਿਸ਼ਤ ਆਉਂਦੀ ਆ, ਭਰ ਦਿਆ ਕਰਾਂਗੇ। ਊਂ ਹੀ ਨੰਨਾ ਨਾ ਪਾਇਆ ਕਰ, ਤੁਹਾਡੀਆਂ ਉਹੀ ਪੁਰਾਣੀਆਂ ਗੱਲਾਂ। ਹੁਣ ਪਹਿਲਾਂ ਵਾਲਾ ਟਾਈਮ ਗਿਆ, ਮਾੜਾ ਮੋਟਾ ਨਵੇਂ ਜ਼ਮਾਨੇ ਵੱਲ ਚੱਲੀਦਾ ਹੁੰਦਾ ਹੈਗਾ।
ਚੱਲ ਮਰਜ਼ੀ ਆ ਪੁੱਤ ਤੁਹਾਡੀ।
ਹਾਂ ਅਸੀਂ ਤੈਨੂੰ ਕੁਛ ਸੋਚ ਕੇ ਕਿਹਾ, ਮੈਂ ਬੱਬੂ ਨੂੰ ਵੀ ਸਮਝਾ ਦੂੰਗਾ ਮੈਂ, ਕੋਈ ਨਾ। ਊਂ ਹੀ ਨਹੀਂ ਐਂ ਕਰਿਆ ਕਰ ਤੂੰ ਕਲੇਸ਼ ਦਾ ਚੀਜ਼ ਆਉਣ ਤੋਂ ਪਹਿਲਾਂ। ਸਾਰਿਆਂ ਕੋਲੇ ਆਸੇ ਪਾਸੇ ਕਿਸੇ ਤੋਂ ਮੰਗਦੇ ਉਹ ਆ ਕੇ ਬੋਲੀ ਨਾ ਆਉਣਾ।
ਉਹ ਕਰੀ ਆ ਕਿੰਦਰਾ।
ਓਏ ਆ ਜਾਓ ਆ ਜਾਓ, ਆ ਗਏ ਲੈ।
ਹੋਰ ਕਿੰਦਰ ਕੀ ਹਾਲ ਆ ਬਈ?
ਠੀਕ ਆ ਮਿੰਟੂ, ਕਿਵੇਂ ਆ?
ਹੋਰ ਤਾਇਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੈਠੋ ਬੈਠੋ ਬਾਈ। ਹੋਰ ਮਿੰਟੂ ਠੀਕ ਆ?
ਹਾਂ ਹਾਂ ਠੀਕ ਹੈ। ਤੇ ਉਹ ਮੈਂ ਤੈਨੂੰ ਦੱਸਿਆ ਸੀ ਨਾ ਫਿਰ, ਤੇ ਹਾਂ ਆ ਗਏ ਸੀਗੇ ਬੰਦੇ ਆਪਣੇ ਬੈਂਕ ਵਾਲੇ ਇਹ, ਤੇ ਪ੍ਰੂਫ ਜੇ ਦੇ ਦਿੰਦੇ ਬਾਈ।
ਹਾਂ ਹਾਂ, ਮੈਂ ਦੱਸਿਆ ਬਾਪੂ ਨੂੰ, ਮਿੰਟੂ ਦਾ ਫੋਨ ਆਇਆ ਸੀ। ਠੀਕ ਹੈ, ਉਹ ਕਰ ਲਿਆ ਮੈਂ ਤਿਆਰ, ਫੋਨ 'ਚ ਸਾਰਾ ਕੁਝ ਕਰ ਲਿਆ। ਦੱਸ ਬਾਈ ਨੂੰ ਕਿਹਨੂੰ ਸੈਂਡ ਕਰਨਾ, ਮੈਂ ਕਰ ਦੇਣਾ।
ਹਾਂ ਹਾਂ, ਇਹਨਾਂ ਨੰਬਰ ਤੇ ਕਰ ਬਸ ਆ ਨੰਬਰ ਤੇ ਕਰਾ ਦਿਓ ਤੁਸੀਂ, ਕਰਾ ਲਓ ਜੀ ਆਪ ਹੈਂ।
ਕਰ ਦਿਓ, ਮੇਰੇ ਨੰਬਰ ਤੇ ਸੈਂਡ ਕਰ ਦਿਓ।
ਠੀਕ ਹੈ, ਤੇ ਹੁਣ
ਕਰ ਦਿਓ ਨੰਬਰ ਤੇ ਜੀ।
ਹਾਂ ਤੇ
ਬਾਪੂ ਦੇ ਨਾਂ ਹੀ ਆ ਫਿਰ ਸਾਰਾ ਕੁਝ ਯਾਰ
ਬਾਪੂ ਦੇ ਨਾਂ ਤੇ ਹੀ ਆ।
ਬਸ ਫਿਰ ਸਾਈਨ ਬਾਪੂ ਦੀ ਕਰਵਾ ਦੇ ਕਿੰਦਰਾ ਬਸ।
ਠੀਕ, ਸਾਈਨ ਕਰ ਦਿਓ ਬਾਪੂ ਜੀ।
ਹੋਰ
ਕਰ ਦੇ।
ਉਹ ਪੁੱਤ ਕਿਸ਼ਤ ਕੁਸ਼ਤ ਪੁੱਛ ਲੈ ਕਿੰਨੀ ਕੁ ਬਣ ਜੂ,
ਮੈਂ ਤੈਨੂੰ ਉਹ ਕਰਾਂਗੇ ਆਪਾਂ, ਸਾਰੀ ਗੱਲ ਹੋਈ ਵੀ ਮੇਰੇ ਤੋਂ, ਸਾਈਨ ਕਰ ਦੇ ਕਰਾਂ।
ਉਹ ਕਰਦੇ ਤਾਂ ਕਿਉਂ ਘਬਰਾਉਣਾ, ਮੈਂ ਬੈਠਾ ਵਿੱਚ।
ਉਹ ਆਪਣੇ ਘਰਾਂ ਦਾ ਮੁੰਡਾ ਮਿੰਟੂ, ਉਹ ਗਲਤ ਥੋੜਾ ਕਹੂਗਾ ਆਪਾਂ ਨੂੰ।
ਮਾੜਾ ਜਿਹਾ ਛੋਟੇ ਨੂੰ ਸੱਦ ਲੈਂਦੇ ਬੱਬੂ ਨੂੰ ਯਾਰ।
ਓਏ ਉਹਨੂੰ ਮੈਂ ਕਹਿ ਦੂੰ ਆਪੀ, ਉਹ ਨਹੀਂ ਬੋਲਦਾ, ਤੂੰ ਕਰ ਦੇ।
ਉਹ ਪੁੱਤ ਪੜ੍ਹ ਤਾਂ ਲੈ ਕੀ ਲਿਖਿਆ।
ਓਏ ਮੈਂ ਕਿਹਾ ਤੂੰ ਪੜ੍ਹਿਆ ਪਿਆ ਇੰਨੇ, ਹੁਣ ਬੰਦੇ ਵਿਚਾਰੇ ਇਹ ਰੋਜ਼ ਦਾ ਕੰਮ ਆ ਇਹਨਾਂ ਦਾ।
ਯਾਰ ਤਾਇਆ ਮੇਰੇ ਤੇ ਭਰੋਸਾ ਨਹੀਂ ਤੁਹਾਨੂੰ ਦੱਸ ਯਾਰ ਕਿ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ।
ਇੱਥੇ ਕਰਦੇ
ਹੋਰ ਮਾਰ ਦੇ ਸੈਣ ਰੱਬ ਦਾ ਨਾਂ ਲੈ ਕੇ।
ਪੁੱਤ ਮੈਨੂੰ ਤਾਂ ਟੁੱਟੇ ਭੱਜੇ ਜਿਹੇ ਹੀ ਆਉਂਦੇ ਆ।
ਯੱਕ ਵੀ ਕੋਈ ਨਾ ਕੋਈ ਨਾ, ਇਹਨਾਂ ਨਾਲ ਹੀ ਕੰਮ ਚੱਲ ਜੂ।
ਇੱਥੇ ਵੀ ਕਰ ਦੇ ਬਾਪੂ।
ਤੇ ਮੈਂ ਬਾਈ ਤੁਹਾਨੂੰ ਕਰ ਦੇਣਾ ਸੈਂਡ ਜੀ ਫਿਰ, ਹੈਂ, ਜਿਹੜੇ ਸਾਰੇ ਆਧਾਰ ਕਾਰਡ ਵਗੈਰਾ।
ਪੱਕੇ ਨਾਂ ਤੇ ਹੀ ਆ ਨਾ ਆਹ, ਬਾਪੂ ਦਾ ਇਹੀ ਨਾਂ ਨਾ ਆਧਾਰ ਕਾਰਡ ਤੇ?
ਹਾਂਜੀ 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 ਹਾਂਜੀ।
ਨਹੀਂ ਨਹੀਂ, ਪੱਕੇ ਹੀ ਕਰਨਗੇ ਅਫਸਰੋ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਹੈਂ?
ਤੇ ਕਿੰਨੇ ਕੁ ਦਿਨ ਲੱਗ ਜਾਣਗੇ ਬਾਈ ਇਹ?
ਲੱਗ ਜੂ, ਹਫਤੇ ਦਾ ਕੰਮ ਤਾਂ ਹੈਗਾ ਜੀ।
ਹਫਤੇ ਦਾ? ਠੀਕ ਹੈ ਬਾਈ।
ਹਫਤੇ ਕੁ ਚ ਬਸ।
ਹੋਰ ਚਾਹ ਪਾਣੀ?
ਚਾਹ ਪਾਣੀ ਤਾਂ ਬਸ ਜੀ।
ਓਏ ਬਣਾ ਲੈਣਾ ਚਾਹ ਤਾਂ।
ਚਾਹ ਤਾਂ ਪੁੱਤ ਪੀ ਕੇ ਜਾਇਓ ਪੁੱਤ ਚਾਹ ਤਾਂ।
ਆ ਚਾਹ ਤਾਂ ਪੀ ਕੇ ਆਇਓ ਅਫਸਰੋ ਹੈਂ।
ਚਲੋ ਜੀ, ਆਪਾਂ ਚੱਲਦੇ।
ਕਾਹਲੀ ਆ ਵਿਚਾਰਿਆਂ ਨੂੰ।
ਮੇਰੀ ਗੱਲ ਸੁਣ ਕਿੰਦਰਾ, ਹਫਤੇ ਤੱਕ ਆਪਾਂ ਜਾਵਾਂਗੇ, ਆਪਦੇ ਇਹਨਾਂ ਨੂੰ ਕਰ ਲੈਣ ਦੇ ਕਾਰਵਾਈ ਜਿਹੜੀ ਕਰਦੇ ਆ, ਤੇ ਆਪਾਂ ਹਫਤੇ ਤੱਕ ਜਾਵਾਂਗੇ, ਹਾਰ ਪਾ ਕੇ ਟਰੈਕਟਰ ਘਰੇ ਲਿਆਵਾਂਗੇ ਤਾਇਆ ਹੈਂ।
ਹਾਂ ਬਸ ਇਹ ਫੋਨ ਕਰ ਦੇਣਗੇ ਆਪਾਂ ਨੂੰ। ਹਾਂ ਬਾਪੂ ਹੀ ਉਹ ਕਰੀ ਜਾਣਾ।
ਔਰ ਸਭੰਡਣਾ ਹੋਵੇ ਆਪਾਂ ਨੂੰ,
ਠੀਕ ਹੈ।
ਚਲੋ ਜੀ।
ਉਹੋ ਜੀ ਫਸਲ ਵੱਧ ਨਿਕਲਦੀ ਆਪਣੀ ਹੈਂ।
ਠੀਕ ਆ ਬਾਪੂ ਜੀ, ਸਤਿ ਸ੍ਰੀ ਅਕਾਲ। ਚੱਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਚੰਗਾ ਬਾਈ ਕਿੰਦਰਾ, ਹੋਰ
ਠੀਕ ਹੈ ਮਿੰਟੂ।
ਚੰਗਾ ਜੀ।
ਚੰਗਾ ਤਾਇਆ ਜੀ।
ਓਕੇ ਜੀ, ਓਕੇ।
ਠੀਕ ਆ ਭਾਈ।
ਆ ਜਾਓ ਅਫਸਰੋ, ਮੈਂ ਤੁਹਾਨੂੰ
ਖੁਸ਼ ਹੋ ਜਾ ਹੁਣ ਤੂੰ, ਕੁਛ ਨਹੀਂ ਹੁੰਦਾਗਾ।
ਓਏ ਪੁੱਤ, ਇਹਨਾਂ ਨੂੰ ਵਿਆਜ ਬੂਜ ਤਾਂ ਪੁੱਛ ਲੈਂਦਾ ਕਿੰਨਾ ਕੁ ਹੁੰਦਾ।
ਉਹ ਸਾਰਾ ਮੈਂ ਗੱਲ ਕਰੀ ਬੈਠਾ, ਜਿਹੜੀ ਗੱਲ ਨਾ ਪਤਾ ਲੱਗੀ ਆਪਾਂ ਦੁਬਾਰੇ ਪੁੱਛ ਲਾਂਗੇ, ਊਂ ਹੀ ਨਾ ਉਹ ਕਰਿਆ ਕਰ ਤੂੰ।
ਉਹ ਕਿਸ਼ਤ ਕਿੰਨੀ ਆਇਆ ਕਰੂ?
ਠੀਕ ਹੈ ਚੱਲ। ਤੂੰ ਕਾਇਮ ਹੋ ਕੇ ਰਹੀ ਮੇਰੇ ਪੁੱਤ, ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹ ਥੋੜੇ ਟਾਈਮ 'ਚ ਆਪਾਂ ਕਿਸ਼ਤਾਂ ਭਰ ਦਿਆਂਗੇ, ਬੱਬੂ ਨੂੰ ਮੈਂ ਆਪੇ ਕਹਿ ਦੂੰਗਾ।
ਵੋਟਾਂ ਵੇਲੇ ਗਾਲਾਂ ਜਿਹੀਆਂ ਕੱਢਦੇ ਸੀ ਨਾ ਇਹ, ਹੁਣ ਆਇਆ ਲੋਟ ਮੇਰੇ, ਹੁਣ ਕਰਾਉਂ ਕੰਮ ਇਹਨਾਂ ਦਾ ਮੈਂ। ਹੈਲੋ, ਹਾਂਜੀ ਬਾਈ ਜੀ, ਉਹ ਆਪਾਂ ਕਰਾਇਆ ਨਹੀਂ ਸੀ ਆਪਾਂ ਟਰੈਕਟਰ ਦੇ ਲੋਨ ਦਾ ਕੰਮ ਜਾਂ ਉਹਨਾਂ ਦਾ। ਹਾਂ ਹਾਂ, ਉਹ ਮੇਰਾ ਕਮਿਸ਼ਨ ਨਾ ਭੁੱਲ ਜਿਓ। ਹਾਂ, ਨਾ ਤਾਂ ਇਹਨਾਂ ਤੋਂ ਕਿਸ਼ਤਾਂ ਮੁੜਨੀਆਂ, ਵਾਹਣ ਵੀ ਤੁਹਾਡੇ ਕੋਲੇ ਆ ਜਾਣਾ। ਹਾਂ ਜੀ ਹਾਂ, ਬਸ ਤੁਸੀਂ ਦੱਬ ਕੇ ਰੱਖਿਓ ਕੰਮ। ਹਾਂ ਹਾਂ, ਆਪਣਾ ਨਾ ਭੁੱਲ ਜਿਓ ਕਮਿਸ਼ਨ, ਬਸ ਦੇਖਿਓ ਕਿਤੇ। ਹਾਂ, ਜਿੰਨੇ 'ਚ ਆਪਣੀ ਗੱਲ ਹੋਈ ਸੀ ਆਪਣਾ ਕਰ ਦਿਓ ਮਾਣ ਤਾਣ ਜਾ। ਹਾਂ ਜੀ, ਠੀਕ ਆ ਬਾਈ ਜੀ, ਚੰਗਾ ਜੀ। ਹੁਣ ਲੱਗੂ ਪੁੱਤ ਪਤਾ ਤੁਹਾਨੂੰ, ਜਦੋਂ ਕਿਸ਼ਤਾਂ ਨਾ ਮੁੜੀਆਂ ਤੇ ਤੁਹਾਡੀ ਜ਼ਮੀਨ ਵੀ ਗਈ। ਚੱਲ ਮਣਾ, ਆਪਾਂ ਦਾ ਕੰਮ ਕਰੀਏ।
ਉਹ ਪੁੱਤ ਬੱਬੂ, ਮਿੰਟੂ ਆਇਆ ਸੀਗਾ ਬੈਂਕ ਵਾਲਿਆਂ ਨੂੰ ਨਾਲ ਲੈ ਕੇ, ਤੇ ਉਹ ਮੈਥੋਂ ਫਾਈਲ ਜੀ ਤੇ ਸਾਈਨ ਕਰਾ ਕੇ ਲੈ ਗਿਆ। ਕਿੰਦਰ ਨੇ ਕਰੀ ਸੀ ਤੇਰੇ ਨਾਲ ਗੱਲ ਕੋਈ?
ਨਾ ਯਾਰ ਬਾਪੂ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ।
ਉਹਦਾ ਮੈਨੂੰ ਕਹਿੰਦਾ ਮੈਂ ਸਾਰਾ ਕੁਝ ਦੱਸਤਾ, ਵਿਆਜ ਕਿਸ਼ਤਾਂ ਕਿੰਦਰ ਨੂੰ।
ਉਹ ਗੱਲ ਕੀ ਕਰਨੀ ਆ ਬਾਪੂ, ਉਹ ਤਾਂ ਟਾਹਲੀ ਕੋਲੇ ਖੜਾ ਇੱਥੇ ਗੱਲਾਂ ਮਾਰੀ ਜਾਂਦਾ ਸੀ ਬੈਂਕ ਵਾਲਿਆਂ ਨਾਲ।
ਨਾ, ਮੇਰੇ ਨਾਲ।
ਉਹ ਤਾਂ ਆਪਣਾ ਜੜਾਂ 'ਚ ਦਾਤੀ ਪਾਈ ਜਾਂਦਾ, ਆਪਣੇ ਉਹ ਵੋਟਾਂ ਵੇਲੇ ਦੀ ਖੁੰਦਕ ਕੱਢੀ ਜਾਂਦਾ ਹੈਗਾ।
ਕੀ ਹੋ ਗਿਆ ਪੁੱਤ?
ਕਹਿੰਦਾ ਜ਼ਮੀਨ ਵੀ ਤੁਹਾਡੇ ਕੋਲੇ ਆਜੂ, ਟਰੈਕਟਰ ਵੀ ਤੁਹਾਡੇ ਕੋਲੇ ਆਜੂ, ਕਹਿੰਦਾ ਇਹਨਾਂ ਤੋਂ ਕਿਹੜਾ ਕਿਸ਼ਤਾਂ ਭਰੀਆਂ ਜਾਣੀਆਂ। ਮੈਂ ਤੇਰੇ ਖਿਲਾਫ ਚੱਲ ਕੇ ਬਹੁਤ ਗਲਤ ਫੈਸਲਾ ਲਿਆ ਇਹ, ਤੇਰੀ ਕੱਲੀ ਕੱਲੀ ਗੱਲ ਸਹੀ ਸੀਗੀ। ਮੇਰੀਆਂ ਤਾਂ ਅੱਖਾਂ ਖੁੱਲ੍ਹ ਗਈਆਂ ਉਹਦੀਆਂ ਗੱਲਾਂ ਸੁਣ ਕੇ ਹੁਣ।
ਉਹ ਪੁੱਤ, ਮੈਂ ਤਾਂ ਤੈਨੂੰ ਪਹਿਲਾਂ ਹੀ ਸਮਝਾਇਆ ਸੀ, ਸ਼ਰੀਕ ਨੇ ਤਾਂ ਸ਼ਰੀਕਾਂ ਵਾਲੀ ਕਰਤੀ, ਪਰ ਹੁਣ ਤੁਸੀਂ ਦੋਨੇ ਭਰਾ ਸਿਆਣੇ ਬਣ ਕੇ ਰਹੋ, ਮਿਹਨਤ ਕਰੋ, ਨਾਲੇ ਤਾਂ ਆਪਾਂ ਟਰੈਕਟਰ ਦੀਆਂ ਕਿਸ਼ਤਾਂ ਟਾਈਮ ਸਿਰ ਭਰਨੀਆਂ ਤੇ ਨਾਲੇ ਜ਼ਮੀਨ ਨਹੀਂ ਹੱਥੋਂ ਜਾਣ ਦੇਣੀ।
ਕੋਈ ਗੱਲ ਨਹੀਂ ਬਾਪੂ, ਤੂੰ ਫਿਕਰ ਨਾ ਕਰ।
ਮੈਂ ਤੁਹਾਡੇ ਨਾਲ ਆ ਤੇ ਪਹਿਲਾਂ ਨਾਲੋਂ ਦੁੱਗਣੀ ਮਿਹਨਤ ਕਰੋ ਮੇਰੇ ਸ਼ੇਰ।
ਕੋਈ ਨਾ ਕੋਈ ਨਾ, ਆਪਾਂ ਕਰਕੇ ਦਿਖਾਵਾਂਗੇ ਲੋਕਾਂ ਨੂੰ, ਜਿਹੜੇ ਗੱਲਾਂ ਕਰਦੇ ਨਾ ਮਿੰਟੂ ਵਰਗੇ, ਦੱਸਾਂਗੇ ਆਪਾਂ ਇਹਨੂੰ।
ਤੇ ਮੇਰੀ ਜਿੱਥੇ ਵੀ ਲੋੜ ਆ, ਮੈਂ ਤੁਹਾਡੇ ਨਾਲ ਆ।
ਠੀਕ ਹੈ ਬਾਪੂ।
ਠੀਕ ਆ।
ਠੀਕ।